ਦਸ ਦਿਨ ਪਹਿਲਾਂ ਮੁੰਡਾ ਇੱਥੇ ਮਰਿਆ ਵਾ, ਉਹ ਵੀ ਮਸਾਂ ਤੀਹ ਸਾਲਾਂ ਦਾ।
ਅੱਛਾ ਜੀ।
ਉਦਣ ਸਾਰੇ ਸੋਸ਼ਲ ਮੀਡੀਆ ਤੇ ਪਤਾ ਨਹੀਂ ਸਾਰੀਆਂ ਫੇਸਬੁੱਕ ਤੇ ਵੀਡੀਓ ਚੱਲ ਰਹੀਆਂ ਸੀ ਵੀ ਉੱਥੇ ਜੈਮਲ ਵਾਲੇ ਟੀਕਾ ਲਾ ਕੇ ਮਰਿਆ, ਪਰਿਵਾਰ ਦੇ ਨਾਲ ਸਾਰਿਆਂ ਗਿਆ।
ਜੀ, ਜੀ,
ਉਹਦੇ ਕਤਲ ਦੇ ਵਿੱਚ ਕਿੰਨੇ ਬੰਦਿਆਂ ਨੂੰ ਹੁਣ ਤੱਕ ਪਰਚਾ ਹੋਇਆ ਤੇ ਕਿੰਨੇ ਬੰਦੇ ਫੜੇ ਗਏ ਆ?
ਜੀ।
ਨੇ ਅਸੀਂ ਮੋਢਿਆਂ ਦੇ ਹਥਿਆਰ ਰੱਖ ਲੈਣੇ ਆ ਆਪਦੇ ਬੱਚੇ ਬਚਾਉਣ ਲਈ। ਇਹ ਮੇਰੀ ਸੈਂਟਰ ਸਰਕਾਰ ਨੂੰ ਵੀ ਆ ਤੇ ਪੰਜਾਬ ਸਰਕਾਰ ਨੂੰ ਵੀ ਆ। ਮੈਂ ਆਪਦੇ ਬੰਦੇ ਨਾਲ ਇਕੱਠੇ ਕਰਕੇ ਹਥਿਆਰ ਚੁੱਕ ਕੇ ਅਸੀਂ ਇਹਨਾਂ ਬੰਦਿਆਂ ਦੇ ਬਰਖਲਾਫ ਹੋ ਜਾਣਾ ਜੇ, ਤੇ ਚਾਹੇ ਸਰਕਾਰ ਇਸ ਕੰਮ ਤੇ ਆਪਦੀ ਠੱਲ ਪਾ ਲਵੇ।
ਉਹ ਮੱਲਾਂ ਵਾਲੇ ਦਾ, ਮੈਂ ਕੱਲ ਮੱਲਾਂ ਵਾਲੇ ਆਇਆ, ਉੱਥੇ ਖੜੇ ਬਾਜ਼ਾਰ ਦੇ ਵਿੱਚ ਸਾਈਆਂ ਦੇ ਮੁੰਡੇ ਆਖਣ ਡੇ ਮੇਰੇ ਕੋਲੇ ਮਾਲ ਦੂਜੇ ਮਾਲ ਨਾਲੋਂ ਵੀਹ ਗੁਣੇ ਚੰਗਾ ਵਾ, ਹੈਂ ਉਧਰ ਲੈਣ ਜਾਂਦੇ ਆ। ਮੈਂ ਤੇ ਉਹਨਾਂ ਨੂੰ ਦੱਸਿਆ ਸਾਰਿਆਂ ਨੂੰ ਵੀ ਮੇਰੇ ਕੋਲੇ ਮਾਲ ਚੰਗਾ ਵਾ। ਖੜੇ ਬਾਜ਼ਾਰ ਦੇ ਵਿੱਚ ਇਹ ਗੱਲਾਂ ਹੁੰਦੀਆਂ ਤੇ ਪੁਲਿਸ ਨੂੰ ਨਾ ਪਤਾ ਹੋਊ ਇਹ ਗੱਲ ਦਾ।
ਮਾਵਾਂ ਦੇ ਪੁੱਤ ਜਾਈ ਜਾਂਦੇ ਆ। ਜਿਵੇਂ ਸਰਕਾਰ ਪ੍ਰਸ਼ਾਸਨ ਕਹਿ ਤਾਂ ਰਿਹਾ ਵਾ ਵੀ ਅਸੀਂ ਬੰਦ ਕੀਤਾ ਨਸ਼ਾ, ਸਾਡੇ ਵੇਖਣ ਦੇ ਵਿੱਚ ਤਾਂ ਕੋਈ ਨਹੀਂ ਬੰਦ ਹੋਇਆ।
ਜੇ ਪੁਲਿਸ ਹੋਰ ਸੀਆਈਡੀ ਕਰ ਸਕਦੀ ਆ, ਇਹਨਾਂ ਨੂੰ ਅੱਤਵਾਦ ਦਾ ਪਤਾ ਲੱਗ ਸਕਦਾ ਵਾ, ਆ ਇਹਨਾਂ ਨੂੰ ਅਹ, ਪਾਕਿਸਤਾਨ 'ਚ ਜਾ ਕੇ ਤੇ ਉਹ ਉਹਨਾਂ ਦੇ ਅੱਤਵਾਦੀਆਂ ਦੇ ਟਿਕਾਣੇ ਲੱਭ ਸਕਦੇ ਆ, ਤੇ ਇੱਥੇ ਪੰਜਾਬ ਦੇ ਵਿੱਚ ਨਹੀਂ ਇਹ ਲੱਗ ਸਕਦੇ ਵੀ ਕਿੱਥੇ ਸਮੈਕ ਵਿਕਦੀ ਆ।
ਜੀ।
ਸਰਕਾਰ ਨੂੰ ਪਤਾ, ਹਰ ਚ ਹਰ ਬੰਦੇ ਨੂੰ ਪਤਾ। ਮੈਂ ਇੱਕ ਅਨਪੜ੍ਹ ਬੰਦਾ ਯਾਰ ਪਿੰਡ 'ਚ, ਮੈਨੂੰ ਪਤਾ ਵੀ ਫਲਾਣੇ ਬੰਦੇ ਵੇਚਣ ਦੇ, ਕਿ ਉਹ ਸਰਕਾਰ ਨੂੰ ਨਹੀਂ ਪਤਾ? ਹਰ ਇੱਕ ਨੂੰ ਪਤਾ ਵੀ ਸੈਂਟਰ ਤੋਂ ਲੈ ਗਿਆ ਸੀਬੀਆਈ, ਹੋਰ ਕਈ ਕਿੰਨੀਆਂ ਏਜੰਸੀਆਂ ਭੈਣਾਂ ਫਿਰਦੀਆਂ ਵਾ, ਉਹਨਾਂ ਹੋਰ ਕੰਮਾਂ ਲਈ ਤੇ ਫਿਰਦੀਆਂ, ਇਹ ਕੰਮ ਦਾ ਨਹੀਂ ਉਹਨਾਂ ਨੂੰ ਪਤਾ।
ਅੱਜ ਫਿਰ ਚੜ੍ਹਦੀ ਸਵੇਰ ਨਸ਼ੇ ਦੀ ਭੇਟ ਚੜਿਆ ਇੱਕ ਹੋਰ ਬੱਤੀ ਸਾਲਾ ਨੌਜਵਾਨ। ਮਾਂ-ਬਾਪ ਦਾ ਇਕਲੌਤਾ ਪੁੱਤਰ, ਚਾਰ ਭੈਣਾਂ ਦਾ ਭਰਾ, ਦੋ ਬੱਚਿਆਂ ਦਾ ਬਾਪ ਮ੍ਰਿਤਕ ਮਨਦੀਪ ਸਿੰਘ। ਜੀ ਹਾਂ, ਪੰਜਾਬ ਸਰਕਾਰ ਨੇ ਨਸ਼ੇ ਵਿਰੁੱਧ ਮੁਹਿੰਮ ਸ਼ੁਰੂ ਕੀਤੀ ਹੋਈ ਸੀ, ਜਿਸ ਵਿੱਚ ਕਿਹਾ ਗਿਆ ਸੀ ਕਿ ਤੀਹ ਮਈ ਤੋਂ ਬਾਅਦ ਨਸ਼ਾ ਪੂਰੀ ਤਰ੍ਹਾਂ ਬੰਦ ਹੋ ਜਾਵੇਗਾ। ਪਰ ਅੱਜ ਫਿਰ ਮੱਲਾਂਵਾਲਾ ਖਾਸ ਤੋਂ ਚਾਰ ਕਿਲੋਮੀਟਰ ਦੀ ਦੂਰੀ ਤੇ ਵਸੀ ਜੱਗੂ ਵਾਲੀ ਬਸਤੀ ਪਿੰਡ ਗੁਰਦਿੱਤੀ ਵਾਲਾ ਦੇ ਮਨਦੀਪ ਸਿੰਘ ਉਰਫ ਮੰਗਾ ਸਿੰਘ ਪੁੱਤਰ ਪੂਰਨ ਸਿੰਘ ਦੀ ਨਸ਼ੀਲੇ ਪਦਾਰਥਾਂ ਦਾ ਟੀਕਾ ਲਗਾਉਣ ਤੋਂ ਬਾਅਦ ਮੌਤ ਹੋ ਗਈ ਹੈ, ਜਿਹਦੀ ਲਾਸ਼ ਮੱਲਾਂਵਾਲਾ ਦੇ ਜੈਮਲਵਾਲਾ ਮੇਨ ਚੌਂਕ ਤੋਂ ਮਿਲੀ ਹੈ। ਨੌਜਵਾਨ ਵਿਆਹਿਆ ਹੋਇਆ ਸੀ, ਉਸ ਦਾ ਨੌਂ ਸਾਲ ਦਾ ਪੁੱਤਰ ਸੀ ਜੋ ਸਕੂਲ ਵਿੱਚ ਪੜ੍ਹਦਾ ਸੀ ਅਤੇ ਚੌਦਾਂ ਸਾਲ ਦੀ ਇੱਕ ਕੁੜੀ ਹੈ। ਪਿੰਡ ਦੇ ਸਰਪੰਚ ਸਰਜੀਤ ਸਿੰਘ ਨੇ ਕਿਹਾ ਕਿ ਅਸੀਂ ਨਸ਼ੇ ਵਿਰੁੱਧ ਯੁੱਧ ਵਿੱਚ ਸਰਕਾਰ ਦੀ ਮੁਹਿੰਮ ਦਾ ਪੂਰਾ ਸਮਰਥਨ ਕਰਦੇ ਹਾਂ, ਪਰ ਸਾਡੇ ਇਲਾਕੇ ਵਿੱਚ ਨਸ਼ੇੜੀਆਂ ਨੂੰ ਆਸਾਨੀ ਨਾਲ ਨਸ਼ਾ ਮਿਲ ਜਾਂਦਾ ਹੈ। ਸਰਕਾਰ ਨੂੰ ਪੂਰੀ ਤਾਕਤ ਨਾਲ ਨਸ਼ਿਆਂ ਵਿਰੁੱਧ ਕਾਰਵਾਈ ਕਰਨੀ ਚਾਹੀਦੀ ਹੈ। ਇਸ ਤੋਂ ਕੁਝ ਦਿਨ ਪਹਿਲਾਂ ਇੱਕ ਨੌਜਵਾਨ ਜਿਹਦੇ ਛੇ ਬੱਚੇ ਸਨ ਦੀ ਨਸ਼ੀਲੇ ਪਦਾਰਥਾਂ ਦਾ ਟੀਕਾ ਲਗਾਉਣ ਤੋਂ ਬਾਅਦ ਮੌਤ ਹੋ ਗਈ ਸੀ। ਇਸ ਮੌਕੇ ਮ੍ਰਿਤਕ ਮਨਦੀਪ ਸਿੰਘ ਦੇ ਬਾਪ ਨੇ ਸਾਡੀ ਪੱਤਰਕਾਰ ਟੀਮ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਨਸ਼ਾ ਤਸਕਰ ਨਸ਼ੇ ਦੀ ਚੰਗੀ ਕੁਆਲਿਟੀ ਦਾ ਸ਼ਰੇਆਮ ਭਰੋਸਾ ਤੇ ਬੋਲੀ ਲਾ ਨਸ਼ਾ ਵੇਚਦੇ ਹਨ, ਜਿਨ੍ਹਾਂ ਦਾ ਸਾਡੇ ਵਰਗੇ ਆਮ ਇਨਸਾਨਾਂ ਨੂੰ ਸ਼ਰੇਆਮ ਪਤਾ ਹੈ, ਪਰ ਅਫਸੋਸ ਕਿ ਮੋਟੀਆਂ ਤਨਖਾਹਾਂ ਲੈਣ ਵਾਲੇ ਅਫਸਰ ਇਹਨਾਂ ਗੱਲਾਂ ਤੋਂ ਕਿਉਂ ਅਣਜਾਣ ਹਨ। ਉਹਨਾਂ ਨੇ ਕਿਹਾ ਕਿ ਕਿੰਨੇ ਹੀ ਘਰ ਮੇਰੇ ਵਾਂਗ ਬੇਸਹਾਰਾ ਹੋ ਰਹੇ ਹਨ, ਹਰ ਨੌਜਵਾਨ ਨਸ਼ੇ ਦੀ ਦਲਦਲ ਦੇ ਵਿੱਚ ਬਰਬਾਦ ਹੋ ਰਿਹਾ ਹੈ। ਉਹਨਾਂ ਕੇਂਦਰ ਸਰਕਾਰ ਅਤੇ ਪੰਜਾਬ ਸਰਕਾਰ ਨੂੰ ਬੇਨਤੀ ਕਰਦੇ ਕਿਹਾ ਕਿ ਜੇਕਰ ਪਾਕਿਸਤਾਨ ਦੇ ਵਿੱਚ ਅੱਤਵਾਦ ਦੇ ਟਿਕਾਣੇ ਲੱਭ ਉਹਨਾਂ ਵਿਰੁੱਧ ਕਾਰਵਾਈ ਕੀਤੀ ਜਾ ਸਕਦੀ ਹੈ, ਤਾਂ ਪੰਜਾਬ ਅੰਦਰ ਨਸ਼ੇ ਤੇ ਕਾਰਵਾਈ ਕਿਉਂ ਸਰਕਾਰ ਕਰਨ ਵਿੱਚ ਨਾਕਾਮ ਸਿੱਧ ਹੋ ਰਹੀ ਹੈ। ਉਹਨਾਂ ਅਪੀਲ ਕੀਤੀ ਕਿ ਇਹਨਾਂ ਤਸਕਰਾਂ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ ਤਾਂ ਕਿ ਨੌਜਵਾਨ ਅਤੇ ਉਜੜਦੇ ਘਰਾਂ ਦੇ ਚਿਰਾਗਾਂ ਨੂੰ ਬਚਾਇਆ ਜਾ ਸਕੇ।
ਦੇਖੋ ਇਸ ਮੌਕੇ ਦੀਆਂ ਖਾਸ ਤਸਵੀਰਾਂ, ਜਿਸ ਮੌਕੇ ਪੀੜਤ ਪਰਿਵਾਰ ਅਤੇ ਪਿੰਡ ਵਾਸੀਆਂ ਨੇ ਸਾਡੀ ਪੱਤਰਕਾਰ ਟੀਮ ਨਾਲ ਗੱਲਬਾਤ ਕਰਦਿਆਂ ਜਾਣਕਾਰੀ ਸਾਂਝੀ ਕੀਤੀ।
ਉਹ ਮੱਲਾਂ ਵਾਲੇ ਦਾ, ਮੈਂ ਕੱਲ ਮੱਲਾਂ ਵਾਲੇ ਆਇਆ, ਉੱਥੇ ਖੜੇ ਬਾਜ਼ਾਰ ਦੇ ਵਿੱਚ ਸਾਈਆਂ ਦੇ ਮੁੰਡੇ ਆਖਣ ਡੇ ਮੇਰੇ ਕੋਲੇ ਮਾਲ ਦੂਜੇ ਮਾਲ ਨਾਲੋਂ ਵੀਹ ਗੁਣੇ ਚੰਗਾ ਵਾ। ਹੈਂ, ਉਧਰ ਲੈਣ ਜਾਂਦੇ ਆ। ਮੈਂ ਤੇ ਉਹਨਾਂ ਨੂੰ ਦੱਸਿਆ ਸਾਰਿਆਂ ਨੂੰ ਵੀ ਮੇਰੇ ਕੋਲੇ ਮਾਲ ਚੰਗਾ ਵਾ। ਖੜੇ ਬਾਜ਼ਾਰ ਦੇ ਵਿੱਚ ਇਹ ਗੱਲਾਂ ਹੁੰਦੀਆਂ ਤੇ ਪੁਲਿਸ ਨੂੰ ਨਾ ਪਤਾ ਹੋਊ ਇਹ ਗੱਲ ਦਾ? ਜੇ ਪੁਲਿਸ ਹੋਰ ਸੀਆਈਡੀ ਕਰ ਸਕਦੀ ਆ, ਇਹਨਾਂ ਨੂੰ ਅੱਤਵਾਦ ਦਾ ਪਤਾ ਲੱਗ ਸਕਦਾ ਵਾ। ਆ ਇਹਨਾਂ ਨੂੰ ਅਹ, ਪਾਕਿਸਤਾਨ 'ਚ ਜਾ ਕੇ ਤੇ ਉਹ ਉਹਨਾਂ ਦੇ ਅੱਤਵਾਦੀਆਂ ਦੇ ਟਿਕਾਣੇ ਲੱਭ ਸਕਦੇ ਆ, ਤੇ ਇੱਥੇ ਪੰਜਾਬ ਦੇ ਵਿੱਚ ਨਹੀਂ ਇਹ ਲੱਗ ਸਕਦੇ ਵੀ ਕਿੱਥੇ ਸਮਾਇਕ ਵਿਕਦੀ ਆ?
ਜੀ ਜੀ।
ਕਿਹੜੀ ਚੀਜ਼ ਦਾ ਪਤਾ ਨਹੀਂ ਲੱਗ ਸਕਦਾ?
ਬਿਲਕੁਲ।
ਇਹਨਾਂ ਦਾ ਪੁੱਤ ਮਰਿਆ ਹੋਵੇ ਤੇ ਇਹਨਾਂ ਸ਼ਾਮ ਤੱਕ ਹੀ ਇਹ ਪਰਜਣ ਇਹਨਾਂ ਦਾ ਮਰੂ। ਅੱਜ ਮੇਰਾ ਮਰਿਆ, ਕੱਲ ਨੂੰ ਇਹਨਾਂ ਦਾ ਮਰੂ।
ਤੁਹਾਡਾ ਬੱਚਾ ਸੀਗਾ ਜੀ?
ਸਾਡਾ ਮੇਰਾ ਪੁੱਤ ਸੀਗਾ।
ਕੀ ਨਾਮ ਸੀਗਾ ਜੀ?
ਮਨਦੀਪ ਸਿੰਘ।
ਉਮਰ ਕਿੰਨੀ ਸੀਗੀ ਜੀ ਉਹਦੀ?
ਉਮਰ ਹੈਗੀ ਸੀ ਅਠਾਈ ਉਨੱਤੀ ਸਾਲ।
ਵਿਆਹਿਆ ਹੋਇਆ ਸੀਗਾ ਜੀ?
ਵਿਆਹ ਹੈਗਾ, ਇੱਕ ਪੋਤਰੀ ਆ, ਇੱਕ ਪੋਤਰਾ ਵਾ।
ਅੱਛਾ ਜੀ।
ਹਾਂ, ਕੋਈ ਆਸਰਾ ਨਹੀਂ ਹੈਗਾ ਉਹਨਾਂ ਦਾ, ਨਾ ਕੋਈ ਨਾਨਕੇ ਆਉਂਦੇ ਆ, ਨਾ ਕੋਈ। ਮੈਂ ਇੱਕ ਦਾਦਾ ਵਾਂ, ਧੀਆਂ ਆਪਦਾ ਘਰ ਸੰਭਾਲਦੀਆਂ, ਇੱਕ ਧੀ ਵਿਚਾਰੀ ਆਉਂਦੀ ਆ ਰੋਜ਼, ਜਵਾਈ ਆਉਂਦਾ ਇੱਕ ਰੋਜ਼, ਆਣ ਕੇ ਸਾਡੀ ਹਾਲਤ ਪੁੱਛਦਾ, ਦਵਾਈ ਲੈ ਕੇ ਦੇ ਕੇ ਜਾਂਦਾ ਵਾ।
ਨਸ਼ੇ ਨੇ ਘਰ ਬਰਬਾਦ ਕਰ ਦਿੱਤਾ।
ਤੈਅ ਕਰ ਦਿੱਤਾ, ਪਹਿਲਾਂ ਘਰ ਦੀ ਮਰ ਗਈ ਇਸੇ ਚੱਕਰ ਦੇ ਵਿੱਚ ਹੀ, ਘਰ ਉੱਜੜ ਗਿਆ, ਸਾਰਾ ਕੁਝ ਤੈਅ ਹੋ ਗਿਆ, ਮਾਲ ਡੰਗਰ ਮਰ ਗਿਆ, ਹੁਣ ਪੱਲੇ ਕੀ ਰਹਿ ਗਿਆ? ਹੁਣ ਤਾਂ ਮੌਤ ਮੇਰੀ ਜਿਹੜੀ ਉਹ ਮੇਰੇ ਪੁੱਤ ਨੂੰ ਆ ਗਈ। ਇਹ ਸਰਕਾਰ ਦਾ ਢਿੱਡ ਫਿਰ ਵੀ ਨਹੀਂ ਭਰਦਾ।
ਬਾਪੂ ਜੀ, ਮੰਗ ਕੀ ਕਰਦੇ ਹੋ? ਬੜੇ ਦੁੱਖ ਦੀ ਗੱਲ ਹੈ, ਆਪਣਾ ਪੁੱਤ ਚਲਾ ਗਿਆ, ਲੇਕਿਨ ਮੰਗ ਕੀ ਕਰਦੇ ਹੋ ਤੁਸੀਂ?
ਮੰਗ ਤੇ ਮੈਂ ਕਰਦਾ ਕਿਸੇ ਆਉਣ ਵਾਲੇ ਦਾ ਗਾਂਹ ਦਾ ਮਰੇ, ਨਸ਼ਾ ਤਾਂ ਬੰਦ ਹੋਵੇ।
ਹੂੰ
ਨਸ਼ੇ ਨੂੰ ਬੰਦ ਕਰ ਦੇ, ਅੱਤਵਾਦ ਬੰਦ ਕਰ ਸਕਦੇ ਕਿ ਨਹੀਂ?
ਜੀ ਜੀ।
ਕੀਤਾ ਕਿ ਨਹੀਂ ਇਹਨਾਂ ਨੇ ਉਦੋਂ? ਤੇ ਕਿਹੜਾ ਕੰਮ ਨਹੀਂ ਬੰਦ ਹੋਇਆ? ਪਾਕਿਸਤਾਨ ਜਾ ਕੇ ਮਾਰ ਸਕਦੇ ਆ ਉਹਨਾਂ ਨੂੰ, ਉਹ ਤਾਂ ਫਿਰ ਵੀ ਨਹੀਂ ਹਟੇ।
ਹੂੰ
ਇਹਨਾਂ ਦੇ ਮਾਰਨ ਡਏ ਕਿ ਨਹੀਂ? ਉਹ ਉਦੋਂ ਦੇ ਮਾਰੀ ਜਾਂਦੇ। ਕਿੰਨੇ ਘਰ ਇਹਨਾਂ ਦੇ ਢਾਤੇ ਉਹਨਾਂ ਨੇ ਕਸ਼ਮੀਰ ਦੇ ਵਿੱਚ। ਪਾਕਿਸਤਾਨ ਜਾ ਗੋਲੇ ਚਲਾ ਸਕਦੇ ਤੇ ਆਪਣੇ ਘਰੇ ਪਹਿਲਾਂ ਡੱਕਣ।
ਹੂੰ
ਬਾਰਡਰ ਵਾਲੇ ਤੇ ਇਹਨਾਂ ਦੀ ਬੀਐਸਐਫ ਜਿਹੜੀ ਆ ਉਹ ਵੇਚਦੀ ਆ। ਮੇਰਾ ਖੁਦ ਭਣੇਵਾ ਬੀਐਸਐਫ ਡੀਐਸਪੀ ਨਾਲ ਰਲ ਕੇ ਵੇਚਦਾ ਰਿਹਾ, ਖੁਦ ਮੇਰਾ ਭਣੇਵਾ ਜੇਲ੍ਹ ਦੇ ਵਿੱਚ ਵੀ ਫਿਰੋਜ਼ਪੁਰ ਰਿਹਾ ਵਾ।
ਇੱਕ ਇੱਕੋ ਇੱਕ ਬੱਚਾ ਸੀ ਤੁਹਾਡਾ ਜੀ?
ਮੇਰਾ ਇੱਕੋ ਹੀ ਲੜਕਾ ਹੈਗਾ ਜੀ। ਕੋਈ ਮੈਨੂੰ ਸਰਕਾਰ ਵੱਲੋਂ ਕੋਈ ਨਾ ਕੋਈ ਚਾਹੀਦਾ, ਮੇਰੀ ਕੋਈ ਆਵਾਜ਼ ਸੁਣੀ ਜਾਵੇ ਕੋਈ।
ਸਹਾਰਾ ਤੁਹਾਡਾ ਸੀਗਾ, ਪਰ ਸਹਾਰਾ ਅੱਜ ਬੇਸਹਾਰੇ ਹੋ ਗਏ ਤੁਸੀਂ।
ਮੈਂ ਕੋਈ ਸਹਾਰਾ ਨਹੀਂ ਮੇਰਾ ਰਹਿ ਗਿਆ।
ਬਾਪੂ ਜੀ, ਨਾਂ ਕੀ ਤੁਹਾਡਾ?
ਪੂਰਨ ਸਿੰਘ।
ਪਿੰਡ ਕਿਹੜਾ ਜੀ?
ਪਿੰਡ ਗੁਰਦਿੱਤੀ ਵਾਲਾ ਜੀ।
ਇਹੀ ਪਿੰਡ ਜੀ।
ਮੇਰਾ ਨਾਮ ਜਸਵੀਰ ਸਿੰਘ ਆ।
ਇਹ ਨੌਜਵਾਨ
ਇਹੀ ਹੈ ਜੀ?
ਹਾਂਜੀ।
ਨੌਜਵਾਨ ਨਾਲ ਕੀ ਘਟਨਾ ਹੋਈ ਹੈ ਜੀ?
ਭਤੀਜਾ ਸਾਡਾ।
ਅੱਛਾ ਜੀ।
ਇਹ ਤੁਸੀਂ ਕਹਿ ਰਹੇ ਕਿ ਪੁਲਿਸ ਨੂੰ ਇਤਲਾਹ ਕਿਉਂ ਨਹੀਂ ਦਿੱਤੀ? ਅੱਜ ਤੋਂ ਦਸ ਦਿਨ ਪਹਿਲਾਂ ਮੁੰਡਾ ਇੱਥੇ ਮਰਿਆ ਵਾ, ਉਹ ਵੀ ਮਸਾਂ ਤੀਹ ਸਾਲਾਂ ਦਾ।
ਅੱਛਾ ਜੀ।
ਉਦਣ ਸਾਰੇ ਸੋਸ਼ਲ ਮੀਡੀਆ ਤੇ ਪਤਾ ਨਹੀਂ ਸਾਰਿਆਂ ਫੇਸਬੁੱਕ ਤੇ ਵੀਡੀਓ ਚੱਲ ਰਹੀਆਂ ਸੀ ਵੀ ਉੱਥੇ ਜੈਮਲਾ ਵਾਲੇ ਟੀਕਾ ਲਾ ਕੇ ਮਰਿਆ, ਪਰਿਵਾਰ ਦੇ ਨਾਲ ਸਾਰਿਆਂ ਗਿਆ।
ਜੀ, ਜੀ,
ਉਹਦੇ ਕਤਲ ਦੇ ਵਿੱਚ ਕਿੰਨੇ ਬੰਦਿਆਂ ਨੂੰ ਹੁਣ ਤੱਕ ਪਰਚਾ ਹੋਇਆ ਤੇ ਕਿੰਨੇ ਬੰਦੇ ਫੜੇ ਗਏ ਆ?
ਜੀ।
ਕੀ ਪੁਲਿਸ ਨੂੰ ਇਸ ਕਰਕੇ ਸੂਚਨਾ ਦਈਏ ਵੀ ਅਸੀਂ ਚੱਕਰ ਕੱਟਦੇ ਰਹੀਏ, ਬੱਚੇ ਨੂੰ ਲੈ ਕੇ ਇੱਕ ਘਰ ਦੇ ਵਿੱਚ ਬੱਚੀ ਚਲਾ ਗਿਆ, ਉਹਨੂੰ ਚੁੱਕ ਕੇ ਕਦੀ ਕਿਤੇ ਲੈ ਜਾਈਏ, ਕਦੀ ਮੁਲਾਜ਼ੇ ਕਰਾਉਂਦੇ ਫਿਰੀਏ, ਪੁਲਿਸ ਦੇ ਚੱਕਰ ਕੱਟਦੇ ਫਿਰੀਏ?
ਜੀ। ਜੀ। ਜੀ।
ਜੇ ਤੇ ਅੱਜ ਤੱਕ ਜਿੰਨੇ ਬੱਚੇ ਮਰੇ ਆ ਟੀਕੇ ਲਵਾ ਕੇ ਔਰ ਜਿਨ੍ਹਾਂ ਦੇ ਘਰਦਿਆਂ ਨੇ ਇਤਲਾਹ ਕੀਤੀ ਆ, ਜੇ ਤੇ ਉਹਨਾਂ ਦਾ ਅੱਜ ਤੱਕ ਕੋਈ ਐਕਸ਼ਨ ਹੋਇਆ, ਉਹਨਾਂ ਦੇ ਇੱਕ ਬੰਦੇ ਦੇ ਇੱਕ ਕਤਲ ਦੇ ਵਿੱਚ ਇੱਕ ਬੰਦੇ ਨੂੰ ਵੀ ਕਿਤੇ ਪਰਚਾ ਹੋਇਆ, ਉਹਦੀ ਸਜ਼ਾ ਹੋਈ ਆ, ਫਿਰ ਤੇ ਪੁੱਛ ਲਓ।
ਜੀ। ਜੀ। ਜੀ।
ਤੇ ਜੇ ਪੁਲਿਸ ਨੇ ਆਣ ਕੇ ਵੀ ਆ ਤੁਹਾਡੇ ਏਰੀਏ 'ਚ ਬੰਦਾ ਮਰ ਗਿਆ ਵਾ, ਜੀ ਤੋਂ ਮਹੀਨਾ ਦਸ ਹਜ਼ਾਰ ਲੈਂਦੇ ਉਹ ਤੋਂ ਵੀਹ ਹਜ਼ਾਰ ਕਰਤਾ ਵੀ ਤੁਹਾਡਾ ਨਾਮ ਡਿਆ, ਸਾਡੇ ਤੇ ਪ੍ਰੈਸ਼ਰ ਆ, ਇਹੋ ਹੀ ਕੰਮ ਕਰਨਾ, ਤੇ ਉਹਦੇ ਨਾਲ ਪੁਲਿਸ ਨੂੰ ਇਤਲਾਹ
ਜੀ। ਜੀ। ਜੀ।
ਯੁੱਧ ਯੁੱਧ ਨਸ਼ਾ ਵਿਰੋਧ ਸਰਕਾਰ ਮੁਹਿੰਮ ਚਲਾ ਰਹੀ ਹੈਗੀ ਹੈ, ਅ, ਪਿੰਡ ਦੀਆਂ ਕੰਧਾਂ ਤੇ ਪੰਜ ਪੰਜ ਥਾਵਾਂ ਤੇ, ਅੱਠ ਅੱਠ ਥਾਵਾਂ ਤੇ ਜਿਹੜੇ ਨੰਬਰ ਲਿਖੇ, ਲਿਖੇ ਹੈਲਪਲਾਈਨ ਨੰਬਰ, ਕੀ ਕਹਿਣਾ ਚਾਹੁੰਦੇ ਜੀ?
ਦੇਣ ਦਾ ਕੋਈ ਫਾਇਦਾ ਨਹੀਂਗਾ। ਹੈਲਪਲਾਈਨ ਨੰਬਰ ਤੇ ਐਕਸ਼ਨ ਕਿੱਥੇ ਹੁੰਦਾ ਵਾ?
ਹੂੰ।
ਹੈਲਪਲਾਈਨ ਨੰਬਰ ਤੇ ਐਕਸ਼ਨ ਕਿੱਥੇ ਹੋ ਰਿਹਾ? ਕਿਹੜੇ ਸਮਗਲਰ ਫੜੇ ਜਾ ਰਹੇ ਆ? ਕਿੰਨੇ ਕੁ ਬੰਦੇ ਫੜੇ ਜਾ ਰਹੇ ਆ?
ਜੀ।
ਸਿਰਫ ਐਕਸ਼ਨ ਉਹਨਾਂ ਤੇ ਹੁੰਦਾ ਵਾ ਜਿਹੜੇ ਬੰਦੇ ਪਹਿਲਾਂ ਮਹੀਨਾ ਭਰਦੇ ਸੀ, ਬਾਅਦ ਚ ਮਹੀਨੇ ਭਰਨੇ ਬੰਦ ਕਰ ਦਿੰਦੇ ਆ। ਉਦੋਂ ਐਕਸ਼ਨ ਹੁੰਦਾ ਵਾ।
ਯੁੱਧ ਨਸ਼ਿਆਂ ਵਿਰੁੱਧ ਦੀ ਆ ਸਾਹਮਣੇ ਮਿਸਾਲ ਬਣ ਰਹੀ ਆ, ਆਹ ਦੇਖ ਲਓ।
ਇਹੋ ਹੀ ਆ ਆ ਵਾ ਜੇ ਨਸ਼ਿਆਂ ਵਿਰੁੱਧ ਯੁੱਧ ਆ ਵੀ ਲਾ ਲਓ ਤੇ ਲਾ ਕੇ ਮਰ ਜਾਓ।
ਲੱਗਦਾ ਕਿ ਲੋਕਾਂ ਨੂੰ ਆਪ ਇਕੱਠੇ ਹੋਣਾ ਚਾਹੀਦਾ ਇਸ ਖਿਲਾਫ।
ਯਾਰ ਕਿਹੜੇ ਲੋਕਾਂ ਅੱਗੇ ਆਈਏ ਜਿਨ੍ਹਾਂ ਦੀਆਂ ਜ਼ਮੀਰਾਂ ਮਰੀਆਂ ਆ? ਲੋਕ ਹੀ ਤੇ ਵੇਚਣ ਵਾਲੇ ਆ, ਵੇਚਣ ਲਈ ਇੱਥੇ ਕਿਤੇ ਪਾਕਿਸਤਾਨ ਚ ਆਉਂਦੇ ਆ।
ਜੀ ਜੀ।
ਆ ਕੁੱਚੇ ਉਹਨਾਂ ਦੇ ਮਰ ਜਾਣ ਜਿਹੜੇ ਵੇਚਦੇ ਆ। ਕਿਹਨਾਂ ਨੂੰ ਨਹੀਂ ਪਤਾ? ਸਰਕਾਰ ਨੂੰ ਨਹੀਂ ਪਤਾ ਕਿ ਉਹਨਾਂ ਨੂੰ ਨਹੀਂ ਪਤਾ?
ਜੀ ਜੀ।
ਉਹਨਾਂ ਦਾ ਬੇੜਾ ਗਰਕ ਹੋ ਰਿਹਾ ਜਿਹੜੇ ਵੇਚਦੇ ਆ। ਕਿਸੇ ਦਾ ਜਵਾਈ ਪੀ ਕੇ ਮਰ ਰਿਹਾ, ਕਿਸੇ ਦੀ ਧੀ ਮਰ ਰਹੀ ਆ, ਕਿਸੇ ਦਾ ਮੁੰਡਾ ਮਰ ਰਿਹਾ, ਕਿਸੇ ਦਾ ਭਤੀਜਾ, ਕਿਸੇ ਦਾ ਪੋਤਰਾ।
ਜੀ।
ਉਹ ਕੁੜੀ ਹੋਵੇ ਇੰਨੇ ਗਰਕ ਗਏ ਆ ਤੇ ਉਹਨਾਂ ਨੂੰ ਫੇਰ ਨਹੀਂ ਲੱਗਦੀ।
ਪਰਿਵਾਰ ਰੋਲ ਜੀ।
ਅਸੀਂ ਕਿਹੜੇ ਲੋਕਾਂ ਨੂੰ ਆਖੀਏ? ਉਹ ਸਾਡੇ 'ਚ ਹੀ ਵੇਚਣ ਵਾਲੇ ਆ।
ਇਹ ਹੱਲ ਕਿਵੇਂ ਹੋ ਸਕਦਾ ਜੀ, ਇਹ ਜਿਹੜਾ ਨਸ਼ੇ ਦੇ ਜਿਹੜੇ ਦਲਦਲ?
ਹੱਲ ਜਿਹੜੇ ਲੋਕੀ ਨਾ ਪੈਸੇ ਦੇ ਪਿੱਛੇ ਲੱਗ ਗਏ, ਰੱਬ ਨੂੰ ਭੁੱਲ ਗਏ ਆ, ਹੱਲ ਇਦਾਂ ਹੀ ਹੋ ਸਕਦਾ ਬਈ ਉਹਨਾਂ ਦਾ ਬੇੜਾ ਗਰਕ ਹੋ ਜਾਣਾ ਇੱਕ ਨਾ ਇੱਕ ਦਿਨ।
ਜੀ।
ਇਹ ਪਰਮਾਤਮਾ ਦੀਆਂ ਖੇਡਾਂ, ਜਿਹੜਾ ਦੂਜੇ ਦੇ ਘਰੇ ਉਜਾੜਦਾ ਨਾ, ਉਹਦਾ ਆਪਦਾ ਨਹੀਂ ਵੱਸਦਾ ਹੁੰਦਾ।
ਜੀ ਜੀ।
ਤੇ ਜਿਹੜੇ ਦੂਜਿਆਂ ਦੇ ਘਰੇ ਅੱਜ ਚਿਰਾਗ ਬੁਝਾਉਂਦੇ ਆ, ਦੂਜਿਆਂ ਦੇ ਪੁੱਤਾਂ ਦੀਆਂ ਜਿਹੜੇ ਸਿਵੇ ਬਬਾਲਣ ਡਏ ਆ, ਮੱਚਣਗੇ ਉਹਨਾਂ ਦੇ ਵੀ।
ਜੀ।
ਬਸ ਇਹ ਆ ਵੀ ਮੰਜਿਓ ਭੌਵੜੀ ਨੇੜੇ ਆ।
ਸਮਾਂ। ਜੀ।
ਅੱਜ ਇਹਨਾਂ ਦਾ ਨੰਬਰ ਆ ਰਿਹਾ, ਕੱਲ ਨੂੰ ਉਹਨਾਂ ਦਾ ਆਊਗਾ।
ਜੀ ਜੀ।
ਕਿੰਨੇ ਕੁ ਅੱਜ ਤੱਕ ਨਸ਼ਾ ਵੇਚਣ ਵਾਲੇ ਬਚੇ ਆ ਤੇ ਕਿਹਨਾਂ ਦੀਆਂ ਕੋਠੀਆਂ ਚਵਾਰੇ ਬੜਿਆਂ ਨੇ ਪਾਏ ਆ, ਪਰ ਵਸੇ ਨਹੀਂ ਗਏ।
ਬਿਲਕੁਲ ਬਿਲਕੁਲ। ਜੀ ਜੀ। ਕੀ ਨਾਮ ਕੀ ਆਪਣਾ ਜੀ?
ਦਰਸ਼ਨ ਸਿੰਘ ਜੀ।
ਇਹ ਆਪਣੇ ਭਤੀਜੇ ਦੀ ਡੈਥ ਹੋਈ ਹੈ?
ਹਾਂਜੀ।
ਕੀ ਕਾਰਨ ਕੀ ਸੀਗਾ ਜੀ?
ਕਾਰਨ ਇਹੋ ਹੀ ਜੀ ਜੋ ਚੱਲਦਾ ਵਾ ਨਸ਼ੇ ਦਾ, ਨਸ਼ੇ ਦੇ ਨਾਲ ਹੀ ਟੀਕਾ ਲੈ ਕੇ ਤੇ ਲਾਇਆ ਵਾ ਤੇ ਮੌਤ ਹੋ ਗਈ।
ਕਿਹੜੀ ਜਗ੍ਹਾ ਮੌਤ ਹੋਈ?
ਮੱਲਾਂ ਵਾਲੇ, ਮੱਲਾਂ ਵਾਲੇ ਉਰੇ ਅੱਡੇ ਜੀ, ਉਰਲੇ ਅੱਡੇ ਜੀ, ਬਾਹਰ ਜਾਣੀ ਆ ਜੈਮਲ ਵਾਲਾ ਰੋਡ ਤੇ ਅੱਡੇ 'ਚ।
ਮੱਲਾ ਵਾਲੇ ਕਿਹੜੀ ਜਗ੍ਹਾ ਜੀ? ਔਰ ਜੈਮਲਾ ਰੋਡ। ਅੱਛਾ ਜੀ।
ਹਾਂਜੀ, ਉੱਥੇ ਹੀ ਵਿਕਦਾ ਵਾ, ਉੱਥੋਂ ਹੀ ਲੈ ਕੇ ਲਾਇਆ ਤੇ ਉੱਥੋਂ ਬਾ ਮੌਤ ਹੋ ਗਈ।
ਇਹ ਕੋਈ ਪਤਾ ਸ਼ਰੇਆਮ ਵਿਕਦਾ ਜੀ?
ਉੱਥੇ ਸ਼ਰੇਆਮ ਹੀ ਵਿਕਦਾ ਵਾ, ਉਹਦੇ ਤਾਂ ਪਤਾ ਹੀ ਆ ਸ਼ਰੇਆਮ ਵਿਕਦਾ ਵਾ।
ਅੱਛਾ, ਪਿੰਡਾਂ 'ਚ ਵੀ ਇਹੋ ਹਾਲ ਆ?
ਹਾਂਜੀ, ਪਿੰਡਾਂ 'ਚ ਵੀ ਇਹੋ ਹਾਲ ਆ, ਸਾਰੇ ਵਿਕਣ ਡਿਆ ਵਾ, ਸ਼ਰੇਆਮ ਹੀ ਵਿਕਣ ਡਿਆ ਵਾ।
ਨੌਜਵਾਨ ਜਿਹੜੇ ਪੂਰੇ ਹੋ ਰਹੇ, ਖਤਮ ਹੋ ਰਹੇ ਆ।
ਬਹੁਤ ਜ਼ਿਆਦਾ ਜੀ, ਘਰਾਂ ਦੇ ਘਰ ਬਰਬਾਦ ਹੋ ਰਹੇ ਆ। ਇਹਦੇ ਚਾਹੀਦੇ ਉਹਨੇ ਅਸੀਂ ਤੇ ਸੈਂਟਰ ਸਰਕਾਰ ਗਾੜੀ ਵੀ ਅਪੀਲ ਕਰਦੇ ਆ ਤੇ ਪੰਜਾਬ ਸਰਕਾਰ ਗਾੜੀ ਵੀ ਵੀ ਚਾਹੇ ਤੇ ਇਹਨਾਂ ਨੂੰ ਚੁੱਕ ਲਓ, ਸਹੂਲਤਾਂ ਤੇ ਇਹ ਬੰਦ ਕਰਾ ਦਿਓ, ਤੇ ਚਾਹੇ ਅਸੀਂ ਹਥਿਆਰ ਚੁੱਕ ਲੈਣੇ ਜੇ ਆਮ ਬੰਦਿਆਂ ਨੇ, ਅਸੀਂ ਮੋਢਿਆਂ ਦੇ ਹਥਿਆਰ ਰੱਖ ਲੈਣੇ ਆ ਆਪਦੇ ਬੱਚੇ ਬਚਾਉਣ ਲਈ। ਇਹ ਮੇਰੀ ਸੈਂਟਰ ਸਰਕਾਰ ਨੂੰ ਵੀ ਆ ਤੇ ਪੰਜਾਬ ਸਰਕਾਰ ਨੂੰ ਵੀ ਆ। ਮੈਂ ਆਪਦੇ ਬੰਦੇ ਨਾਲ ਇਕੱਠੇ ਕਰਕੇ ਹਥਿਆਰ ਚੁੱਕ ਕੇ ਅਸੀਂ ਇਹਨਾਂ ਬੰਦਿਆਂ ਦੇ ਬਰਖਲਾਫ ਹੋ ਜਾਣਾ ਜੇ, ਤੇ ਚਾਹੇ ਸਰਕਾਰ ਇਸ ਕੰਮ ਤੇ ਆਪਦੀ ਠੱਲ ਪਾ ਲਵੇ, ਮੁੜ ਕੇ ਨਾ ਆਖੇ ਵੀ ਇਹ ਅੱਤਵਾਦੀ ਪੈਦਾ ਹੁੰਦੇ ਆ ਸਰਕਾਰ।
ਮਾ
ਯਾਰ ਮੈਂ ਗੱਲ ਸਿੱਧੀ ਹੁਣ ਕਰ ਦੇਣੀ ਅੱਜ। ਅਸੀਂ ਵੱਜ ਕੇ ਵੱਜ ਕੇ ਮੈਂ ਇਹ ਸਰਕਾਰ ਨੂੰ, ਦੋਵਾਂ ਸਰਕਾਰਾਂ ਨੂੰ, ਚਾਹੇ ਤੇ ਇਹਨਾਂ ਕੰਮਾਂ ਤੇ ਠੱਲ ਪਾ ਦਿਓ ਤੇ ਚਾਹੇ ਅਸੀਂ ਆਮ ਇਨਸਾਨਾਂ ਨੇ ਹਥਿਆਰ ਚੁੱਕ ਲੈਣੇ ਜੇ, ਮੁੜ ਕੇ ਨਾ ਆਖਿਆ ਜੇ ਅੱਤਵਾਦੀ ਪੈਦਾ ਹੋਣ ਡਏ ਆ।
ਮਾਪਿਆਂ ਦਾ ਇਕੱਲਾ ਪੁੱਤ ਸੀਗਾ? ਮਾਪਿਆਂ ਦਾ ਇੱਕੋ ਇੱਕ ਪੁੱਤ ਸੀਗਾ ਜੀ?
ਹਾਂਜੀ, ਇੱਕੋ ਇੱਕ ਪੁੱਤ ਸੀਗਾ,
ਵਿਆਹਿਆ ਹੋਇਆ?
ਪੰਜਾਂ ਛਾਂ ਭੈਣਾਂ ਦਾ ਇਕੱਲਾ ਭਰਾ ਸੀ, ਦੋ ਬੱਚੇ
ਪੰਜਾਂ ਛਾਂ। ਹਾਂ,
ਨਾਂ ਕੀ ਬੱਚੇ ਦਾ?
ਛੋਟੇ ਛੋਟੇ।
ਮਨਦੀਪ ਸਿੰਘ।
ਮਨਦੀਪ ਸਿੰਘ।
ਆਹ ਉਮਰ ਕਿੰਨੀ ਕੁ ਉਮਰ ਤੇ ਸਾਰੀ ਅਜੇ ਪੱਚੀ ਛੱਬੀ ਛੱਬੀ ਸਤਾਈ ਸਾਲ ਕੋ ਅਠਾਈ ਸਾਲ ਹੋਊਗੀ ਵੈਸੇ।
ਉਮਰ ਕਿੰਨੀ ਕੁ ਸੀ? ਉਨੱਤੀ ਸਾਲ। ਠੀਕ ਹੈ ਜੀ।
ਵਿਆਹਿਆ ਹੋਇਆ ਸੀਗਾ ਜੀ?
ਵਿਆਹੇ ਆ, ਬੱਚੇ ਦੋ ਛੋਟੇ ਛੋਟੇ ਭੋਰਾ ਭੋਰਾ ਜਿਹੇ ਨੇ ਬੱਚੇ।
ਬੱਚਿਆਂ ਦੀ ਕੀ ਉਮਰ ਆ ਜੀ?
ਬੱਚਿਆਂ ਦੀ ਗੁੱਡੀਆ ਅੱਠ ਦਸ ਸਾਲਾਂ ਦੀ ਗੁੱਡੀਆ, ਛੇ ਸੱਤਾਂ ਸਾਲਾਂ ਦਾ ਬੇਟਾ ਵਾ।
ਹੂੰ
ਜੀ।
ਹਾਂਜੀ,
ਕੋਈ ਪੁਲਿਸ ਨੂੰ ਇਤਲਾਹ ਵਗੈਰਾ ਨਹੀਂ ਕੀਤੀ? ਕੀ ਕਾਰਨ ਕੀ ਸੀਗਾ ਜੀ?
ਪੁਲਿਸ ਨੂੰ ਇਤਲਾਹ ਕਰਕੇ ਅਸੀਂ ਕੀ ਕਰਦੇ ਜੀ?
ਹੂੰ ਹੂੰ
ਪੁਲਿਸ ਪੁਲਿਸ ਨੂੰ ਵੀ ਪਤਾ ਵਾ, ਸਰਕਾਰ ਨੂੰ ਪਤਾ, ਹਰ ਚ ਹਰ ਬੰਦੇ ਨੂੰ ਪਤਾ। ਮੈਂ ਇੱਕ ਅਨਪੜ੍ਹ ਬੰਦਾ ਯਾਰ ਪਿੰਡ 'ਚ, ਮੈਨੂੰ ਪਤਾ ਵੀ ਫਲਾਣੇ ਬੰਦੇ ਵੇਚਣ ਦੇ, ਕਿ ਸਰਕਾਰ ਨੂੰ ਨਹੀਂ ਪਤਾ?
ਹੂੰ ਹੂੰ
ਹਰ ਇੱਕ ਨੂੰ ਪਤਾ ਵੀ ਸੈਂਟਰ ਤੋਂ ਲੈ ਗਿਆ ਸੀਬੀਆਈ ਹੋਰ ਕਈ ਕਿੰਨੀਆਂ ਏਜੰਸੀਆਂ ਭੈਣਾਂ ਫਿਰਦੀਆਂ ਵਾ, ਉਹਨਾਂ ਹੋਰ ਕੰਮਾਂ ਲਈ ਤੇ ਫਿਰਦੀਆਂ, ਇਹ ਕੰਮ ਦਾ ਨਹੀਂ ਉਹਨਾਂ ਨੂੰ ਪਤਾ।
ਹੂੰ ਹੂੰ ਆ ਪੁ- ਪੁਲਿਸ ਹੋਰ ਕੰਮਾਂ ਤਾਂ ਬਹੁਤ ਕਰੀ ਜਾਂਦੀ, ਲੇਕਿਨ ਜਿਹੜਾ ਨਸ਼ਿਆਂ ਦਾ।
ਹੈਂ, ਆਹੋ, ਪਰ ਮੈਂ ਸਰਕਾਰ ਨੂੰ ਦੁਬਾਰੇ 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 ਪੰਜਾਬ ਸਰਕਾਰ, ਇਹ ਮੇਰੀ ਪਾਉਣੀ ਜੇ ਵੀਡੀਓ ਸੈਂਟਰ ਸਰਕਾਰ ਨੂੰ ਵੀ, ਚਾਹੇ ਤੇ ਇਹ ਕੰਮ ਜਾਣੀ ਲੁੱਟਾਂ ਖੋਹਾਂ, ਇਹ ਕੰਮ ਸਾਰੇ ਜਿਹੜੇ ਇਹਨਾਂ ਨੂੰ ਬੰਦ ਕਰਾ ਲਓ, ਤੇ ਚਾਹੇ ਅਸੀਂ ਆਮ ਇਨਸਾਨ ਨੇ ਹਥਿਆਰ ਚੁੱਕ ਲੈਣੇ ਜੇ, ਅਸੀਂ ਨਹੀਂ ਜੇ ਰੁਕਣਾ। ਮੁੜ ਕੇ ਨਾ ਆਖਿਆ ਜੇ ਵੀ ਇਹ ਅੱਤਵਾਦੀ ਪੈਦਾ ਹੁੰਦੇ ਆ।
ਸਾਡੇ ਪਿੰਡ ਦਾ ਹੀ ਸਾਡਾ ਭਰਾ ਹੀ ਸੀਗਾ, ਚਾਚਾ ਜੀ ਦਾ ਲੜਕਾ ਮਨਦੀਪ ਸਿੰਘ ਉਰਫ ਮੰਗਾ।
ਠੀਕ।
ਇਹ ਸੁਬਾਹ ਗਿਆ ਇੱਥੋਂ ਆਪਣੇ ਘਰੋਂ ਦਵਾਈ ਲੈਣ ਵਾਸਤੇ, ਕਹਿੰਦਾ ਕਿ ਮੈਂ ਜੇਬ ਵਾਲੀ ਗੋਲੀ ਉੱਥੇ ਮੱਲਾਂ ਵਾਲੇ ਗਿਆ, ਉੱਥੋਂ ਕਿਤੇ ਲੈ ਕੇ ਇਹਨੇ ਚਿੱਟੇ ਦਾ ਟੀਕਾ ਲਾ ਲਿਆ ਏ। ਤੇ ਅਸੀਂ ਇਹੋ ਹੀ ਕਹਿਣਾ ਚਾਹੁੰਦੇ ਹਾਂ ਕਿ ਮੰਨ ਲਓ ਵੀ ਹੁਣ ਮਾਵਾਂ ਦੇ ਪੁੱਤ ਜਾਈ ਜਾਂਦੇ ਆ, ਜਿਵੇਂ ਸਰਕਾਰ ਪ੍ਰਸ਼ਾਸਨ ਕਹਿ ਤਾਂ ਰਿਹਾ ਵਾ ਵੀ ਅਸੀਂ ਬੰਦ ਕੀਤਾ ਨਸ਼ਾ, ਸਾਡੇ ਦੇਖਣ ਦੇ ਵਿੱਚ ਤਾਂ ਕੋਈ ਨਹੀਂ ਬੰਦ ਹੋਇਆ। ਪਿੱਛੇ ਜੇ ਆਪਣੇ ਜੈਮਲ ਵਾਲੇ ਵੀ ਮੁੰਡਾ ਇੱਦਾਂ ਇੰਜੈਕਸ਼ਨ ਲਾ ਕੇ ਜਿਹੜਾ ਮਰਿਆ, ਤੇ ਜੈਮਲ ਵਾਲੇ ਵੀ ਵਿਕੀ ਜਾਂਦਾ ਵਾ, ਮੱਲਾਂ ਵਾਲੇ ਵੀ।
ਹੂੰ
ਅਸੀਂ ਤਾਂ ਇਹੀ ਆਣੇ ਵੀ ਜਿਵੇਂ ਦਿਨ ਬਾ ਦਿਨ ਨੌਜਵਾਨਾਂ ਦੀਆਂ ਮੌਤਾਂ ਹੋ ਰਹੀਆਂ, ਇਹਦੇ ਤੇ ਗੌਰ ਕੀਤਾ ਜਾਵੇ ਪ੍ਰਸ਼ਾਸਨ ਨੂੰ ਵੀ। ਤੇ ਬਸ ਇਹੋ ਹੀ ਹੈ ਜੀ। ਗਾਂਹ ਕਿਸੇ ਦਾ ਇੰਟੈਲੀਜੈਂਸੀ ਦਾ ਆਇਆ ਸੀਗਾ, ਹਾਂਜੀ, ਉਹਨਾਂ ਕਿਹਾ ਕਿ ਇੱਥੇ ਡੈੱਡ ਬੋਡੀ ਮਿਲੀ।
ਅੱਛਾ, ਠੀਕ ਹੈ ਜੀ।
ਮੈਂ ਕਿਹਾ ਜੀ ਡੈੱਡ ਬੋਡੀ ਮਿਲੀ ਆ ਜੀ, ਸਾਡਾ ਭਰਾ ਹੀ ਆ।
ਹੂੰ
ਉਹ ਕਹਿੰਦੇ ਕੋਈ ਕਾਰਵਾਈ ਕਰਾਉਣੀ। ਮੈਂ ਕਿਹਾ ਕਾਰਵਾਈ ਤਾਂ ਅਸੀਂ ਤਾਂ ਕਰਾਈਏ ਨਾ ਵੀ ਜੇ ਕੋਈ ਕਾਰਵਾਈ ਹੋਣੀ ਹੋਵੇ ਤੇ ਕਾਰਵਾਈ ਅਸੀਂ ਕਿਹਦੇ ਤੇ ਕਰਾਵਾਂਗੇ?
ਹੂੰ
ਅਸੀਂ ਤਾਂ ਤੁਹਾਨੂੰ ਕਹਿ ਰਹੇ ਹਾਂ ਵੀ ਰੋ ਰੋ ਕੇ ਵੀ ਚਿੱਟਾ ਵਿਕਦਾ, ਬੰਦ ਕਰੋ, ਬੰਦ ਕਰੋ।
ਹਾਂਜੀ।
ਪਤਾ ਤੁਹਾਨੂੰ ਵੀ ਹੈਗਾ, ਬਾਕੀ ਹੁਣ ਤੁਸੀਂ ਜੇ ਕਰੋ ਤਾਂ ਫੇਰ ਹੀ ਹੈ ਨਾ।
ਹੂੰ।
ਅਸੀਂ ਤਾਂ ਇਹੋ ਜਾਣੇ ਵੀ ਪ੍ਰਸ਼ਾਸਨ ਪੁਲਿਸ ਨੂੰ ਗੌਰ ਕਰਨੀ ਚਾਹੀਦੀ ਹੈ, ਜਿਹੜੇ ਨਸ਼ਾ ਵਿਕ ਰਿਹਾ, ਵੀ ਗਾਂਹ ਤੋਂ ਕਿਸੇ ਮਾਂ ਦਾ ਪੁੱਤ ਨਾ ਜਾਵੇ।